ਵੀ ਮਿੱਤਰੋ, ਬਾਈ ਵਰਗੇ ਆਏ ਸੀ ਸਵਿਫਟ ਗੱਡੀ ਤੇ, ਤੇ ਮੁਰਗੀਆਂ ਦੇ ਨਾਲ ਗੱਡੀ ਕਰਤੀ ਫੁੱਲ। ਸ਼ੌਕ ਦਾ ਕੋਈ ਮੁੱਲ ਨਹੀਂ ਹੁੰਦਾ ਮਿੱਤਰੋ। ਕਈ ਭਰਾ ਕਹਿੰਦੇ ਗੱਡੀ 'ਚ ਬਿੱਠ ਵੱਜੂ, ਐ ਹੋ ਜੂ। ਬਾਈ ਵਰਗੇ ਕਹਿੰਦੇ ਕੋਈ ਚੱਕਰ ਨਹੀਂ, ਜਦੋਂ ਆਂਡੇ ਖਾਣੇ ਤਾਂ ਬਿੱਠਾਂ ਵੀ ਵੱਜਣਗੀਆਂ ਹੀ, ਕਿ ਨਹੀਂ ਬਾਈ?
ਹਾਂਜੀ, ਹਾਂਜੀ ਬਾਈ।
ਤੇ ਕਿਵੇਂ ਲੱਗਿਆ ਬਾਈ ਫਾਰਮ?
ਬਹੁਤ ਵਧੀਆ ਵੀਰੇ, ਬਹੁਤ ਵਧੀਆ।
ਤੇ ਸੀਲ ਪੱਠਾ ਦੇਤਾ ਬਾਈ ਵਰਗਿਆਂ ਨੂੰ ਤੇ ਇੱਕ ਸੀਲ ਮੁਰਗੀ ਪੱਠੀ, ਤੇ ਬਾਕੀ ਦੇਸੀ ਮੁਰਗੀਆਂ ਆਂਡੇ ਦਿੰਦੀਆਂ। ਬਾਈ ਵਰਗਿਆਂ ਨੇ ਆਂਡੇ ਉਂਡੇ ਆਪ ਖਾਣੇ ਹੁੰਦੇ ਆ ਫੁੱਲ। ਤੇ ਬਾਈ ਲਾਉਂਦਾ ਜਿੰਮ, ਕਹਿੰਦਾ ਪ੍ਰੋਟੀਨ ਵਾਲੇ ਆਂਡੇ ਖਾਇਆ ਕਰਨੇ ਆ ਫੁੱਲ। ਤੇ ਹੋਰ ਬਾਈ, ਚਕੋਰਾਂ, ਬਤਕਾਂ, ਸਾਰੇ ਤਰ੍ਹਾਂ ਦੇ ਜਾਨਵਰ ਹੈਗੇ ਆ?
ਹਾਂਜੀ ਬਾਈ, ਵਧੀਆ।
ਐਡਰੈਸ ਜਮਾ ਸਹੀ ਹੈ ਨਾ ਆਪਣਾ?
ਹਾਂਜੀ ਬਾਈ।
ਤੇ ਕੋਈ ਫੇਕ ਵਾਲਾ ਕੰਮ ਤਾਂ ਨਹੀਂ ਬਾਈ?
ਨਹੀਂ, ਨਹੀਂ, ਨਹੀਂ।
ਜਿਹੜਾ ਰੇਟ ਪਾਇਆ ਹੁੰਦਾ ਨੈਟ ਤੇ ਉਹੀ ਹੁੰਦਾ ਨਾ? ਠੀਕ ਹੈ ਜੀ ਬਾਈ, ਵੀਡੀਓ ਕਰਦੇ ਹੁਣ ਸ਼ੇਅਰ, ਪੇਜ ਨੂੰ ਕਰ ਲਿਓ ਫੋਲੋ। ਜੇ ਤੁਸੀਂ ਵੀ ਘੈਂਟ ਘੈਂਟ ਜਾਨਵਰ ਲਿਜਾਣੇ ਆ ਤਾਂ DSP farm, ਪਿੰਡ ਭਾਗੀ ਬਾਂਦਰ, ਜ਼ਿਲ੍ਹਾ ਬਠਿੰਡਾ, ਸਾਬੋ ਕੀ ਤਲਵੰਡੀ ਕੋਲੇ ਆ ਸਕਦੇ ਹੋ ਤੇ ਫਾਰਮ ਤੋਂ ਜਾਨਵਰ ਲਿਜਾ ਸਕਦੇ ਹੋ ਪਸੰਦ ਕਰਕੇ ਬਾਈ। ਠੀਕ ਹੈ ਜੀ, ਸਾਰੇ ਤਰ੍ਹਾਂ ਦੇ ਜਾਨਵਰ ਹੁੰਦੇ ਆ ਆਪਣੇ ਕੋਲੇ। ਲਓ ਜੀ, ਕਰੋ ਚੈੱਕ ਫਿਰ ਤੇ ਕਰ ਦਿਓ ਹੁਣ ਵੀਡੀਓ ਸ਼ੇਅਰ ਬਾਈ।